ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਮੈਂ ਤੁਹਾਡਾ ਆਪਣਾ Gurdeep ghanauli ਤੇ ਅੱਜ ਆਪਾਂ ਆਏ ਜੀ ਬੋਟ ਕਲੱਬ ਰੋਪੜ। ਇੱਥੇ ਬੋਟਿੰਗ ਹੁੰਦੀ ਹੈ ਤੇ ਬੋਟਿੰਗ ਕਰਾਂਗੇ ਅੱਜ ਆਪਾਂ ਕਰੂਜ਼ ਦੇ ਵਿੱਚ। ਤਿੰਨ ਤਰ੍ਹਾਂ ਦੀ ਬੋਟਿੰਗ ਹੈ ਤੇ ਤੁਹਾਨੂੰ ਰੇਟ ਲਿਸਟ ਵੀ ਦੱਸੂੰਗਾ ਮੈਂ ਕੀ ਕੀ ਰੇਟ ਲਿਸਟ ਹੈ ਇਹਨਾਂ ਦੀ। ਤੇ ਚਲੋ ਸ਼ੁਰੂ ਕਰਦੇ ਹਾਂ ਜੀ, ਸਟਾਰਟ ਕਰਦੇ ਹਾਂ ਤੇ ਤੁਹਾਨੂੰ ਵੀ ਲੈ ਕੇ ਚੱਲਦੇ ਹਾਂ ਦਰਿਆ ਦੇ ਵਿੱਚ। ਤੇ ਇਹ ਰੇਟ ਲਿਸਟ ਹੈ ਜੀ, ਪੈਡਲ ਬੋਟ ਦੀ ਹੈਗੀ ਹੈ, ਸਿੰਗਲ ਲੈਣੀ 125 ਰੁਪਏ 30 ਮਿੰਟ ਦੇ, ਸਪੀਡ ਬੋਟ 250 ਰੁਪਈਆ ਪਰ ਪਰਸਨ, ਪਰ ਪਰਸਨ ਹੈ ਨਾ?
ਹਾਂਜੀ ਸਰ।
ਤੇ ਕਰੂਜ਼ 150, 150 ਰੁਪਏ ਪਰ ਪਰਸਨ ਹੈ ਜੀ।
150 ਰੁਪਏ ਭਾਜੀ।
ਤਿੰਨੇ ਹੀ ਆ ਇੱਥੇ ਅਵੇਲੇਬਲ ਹੈ ਨਾ?
ਹਾਂਜੀ।
ਠੀਕ ਹੈ ਜੀ। ਤੇ ਇਹ ਹੈ ਜੀ ਪੈਡਲ ਬੋਟ ਹੈ, ਸਪੀਡ ਬੋਟ ਤੇ ਕਰੂਜ਼। ਆਪਾਂ ਕਰੂਜ਼ ਕੀਤੀ ਆ, 150 ਰੁਪਏ ਪਰ ਪਰਸਨ। ਤੇ ਲਓ ਜੀ ਪਹੁੰਚ ਗਏ ਹੈੱਡ ਤੇ, ਜਿੱਥੇ ਕਰੂਜ਼ ਚੱਲਦੇ ਨੇ। ਰੋਪੜ ਹੈੱਡ ਵਰਕਸ। ਤੇ ਇਹ ਜੀ ਸਤਲੁਜ ਦਰਿਆ, ਕਰੂਜ਼ ਖੜਾ ਇੱਥੇ। ਪੁੱਛਦੇ ਆ ਇਹਨਾਂ ਨੂੰ ਚਲਾਉਣਗੇ ਅੱਜ ਕਿ ਨਹੀਂ। ਤੇ ਸਾਹਮਣੇ ਸਤਲੁਜ ਦਰਿਆ। ਪਾਣੀ ਤਾਂ ਕਾਫੀ ਦੂਰ ਨੇੜੇ ਤੱਕ ਆਇਆ ਵਾ ਇੱਧਰ। ਬਾਈ ਚੱਲੂਗਾ ਨਹੀਂ ਇਹ ਕਰੂਜ਼? ਆਹ ਕਰੂਜ਼ ਵੱਡਾ ਇਹਦੀ। ਤੇ ਸਾਹਮਣੇ ਗੁਰਦੁਆਰਾ ਸਾਹਿਬ ਦਿਖਦਾ ਜੀ, ਟਿੱਬੀ ਸਾਹਿਬ, ਦਰਿਆ ਦੇ ਵਿੱਚੋਂ। ਬਹੁਤ ਹੀ ਖੂਬਸੂਰਤ ਨਜ਼ਾਰਾ। ਤੇ ਆਹ ਪਤਾ ਨਹੀਂ ਕਾਹਦੇ ਟੇਢੀ ਹੋ ਗਈ, ਖਰਾਬ ਹੋ ਗਈ ਹੋਣੀ ਇਹ। ਸਾਹਮਣੇ ਕੰਟੀਨ ਵੀ ਹੈਗੀ ਆ, ਕੈਫੇਟੇਰੀਆ। ਤੇ ਇਹ ਹੈ ਜੀ cruise ship, ਇਹ ਸਪੀਡ ਬੋਟ ਹੈ।
ਤੇ ਪਾਣੀ ਬਹੁਤ ਸਪੀਡ ਨਾਲ ਚੱਲ ਰਿਹਾ ਅੱਜ।
ਕਿੱਥੇ ਬੈਠੀ ਹੈ?
ਸਾਹਮਣੇ ਇੱਥੇ ਬੈਠ, ਹੈਂ, ਇੱਥੇ ਬਹਿ ਜਾਓ ਬਸ।
ਅੱਗੇ ਬੈਠੀ ਹੈ, ਅੱਗੇ ਬੈਠੀ।
ਤੇ ਇਹ ਸ਼ਿਪ ਦਾ ਡਰਾਈਵਿੰਗ ਸਿਸਟਮ ਜਿਹੜਾ ਚਲਾਉਣ ਵਾਲਾ ਸਟੀਅਰਿੰਗ ਲੱਗਿਆ ਹੋਇਆ। ਤੇ ਇਹ ਚੱਲੇ ਨਹੀਂ ਹੈਗਾ, ਬੰਦੇ ਘੱਟ ਨੇ, ਸਵਾਰੀ ਵੱਧ ਹੋਊਗੀ ਫਿਰ ਚੱਲੂਗਾ ਇਹ। ਵੇਟ ਕਰ ਰਹੇ ਆ ਹਜੇ। ਤੇ ਠੰਡੀ ਠੰਡੀ ਹਵਾ ਚੱਲ ਰਹੀ ਹੈ ਬਾਈ, ਬਹੁਤ ਵਧੀਆ ਚੀਜ਼ ਹੈ ਇੱਥੇ, ਖੂਬਸੂਰਤ ਲੋਕੇਸ਼ਨ। ਤੇ ਅੱਜ ਮੌਸਮ ਵੀ ਬਹੁਤ ਪਿਆਰਾ ਏ, ਧੁੱਪ ਹੈ ਨਹੀਂ ਬਿਲਕੁਲ ਵੀ, ਦੇਖ ਸਕਦੇ ਆ ਤੁਸੀਂ। ਲੱਗੇ ਬੰਦੇ ਆਉਣ ਹੌਲੀ ਹੌਲੀ, ਦੇਖ ਸਕਦੇ ਤੁਸੀਂ। ਹਵਾ ਬੜੀ ਸੋਹਣੀ ਚੱਲ ਰਹੀ ਹੈ ਅੱਜ, ਠੰਡਾ ਠਾਰ ਮੌਸਮ। ਤੇ ਲਓ ਜੀ, ਹੋ ਗਿਆ ਸਟਾਰਟ ਇਹ। ਸਾਹਮਣੇ ਤੇ ਸਾਹਮਣੇ ਦੇਖ ਸਕਦੇ ਨਿਸ਼ਾਨ ਸਾਹਿਬ ਲੱਗਿਆ ਹੋਇਆ, ਜਿੱਥੇ ਮਹਾਰਾਜਾ ਰਣਜੀਤ ਸਿੰਘ ਨੇ ਸੰਧੀ ਕੀਤੀ ਸੀਗੀ ਗੋਰਿਆਂ ਨਾਲ। ਸਾਹਮਣੇ ਹੈ ਨਿਸ਼ਾਨ ਸਾਹਿਬ ਚੋਟੀ ਤੇ। ਲਓ ਜੀ, ਕਰੂਜ਼ ਲੱਗਿਆ ਚਾਲੂ, ਹੁਣ ਕਰਾਉਂਦੇ ਆ ਸੈਰ ਤੁਹਾਨੂੰ।
ਨਹੀਂ, ਮੈਨੂੰ ਬੰਨੀ ਜਾ।
ਨਹੀਂ, ਫਾਸਟ ਹੋਊਗਾ ਇਹ।
ਸਾਡੀ ਵੀ ਖਿੱਚ ਲਓ। ਬਲਰ ਖਿੱਚੀ ਹੈ ਪਾਪਾ ਸਾਰੀਆਂ।
ਬਾਈ, ਇੰਨੀ ਸਪੀਡ ਰਹਿਣੀ ਇਹਦੀ ਬਸ, ਕੁਛ ਨਹੀਂ ਹੈਗੀ ਸਪੀਡ ਤਾਂ।
ਇਹ ਤਾਂ ਬਹੁਤ ਸਲੋ ਚੱਲ ਰਹੀ ਹੈ।
ਕਿੰਨੀ ਆ? 15 ਦੀ ਸਪੀਡ ਹੈਗੀ ਜੀ ਆਪਣੀ, 10 ਕਿਲੋਮੀਟਰ ਦੀ, 10 ਕਿਲੋਮੀਟਰ ਪਰ ਆਵਰ ਦੀ ਸਹੀ ਆ ਸਪੀਡ।
ਤੁਹਾਡੀ ਕਿੱਥੇ ਇੱਧਰ ਆਓ।
ਨੀਚੇ ਸਾਰਾ ਆਇਆ ਬਾਬਾ। ਮੇਰੇ ਫੋਨ ਤੇ ਅੱਛੀ ਆਉਂਦੀ ਹੈ।
ਤੇ ਲਓ ਜੀ, ਸਾਹਮਣੇ ਜੰਗਲ ਆ ਗਿਆ ਇਹ ਸਾਰਾ ਹੀ, ਐਮਾਜ਼ੋਨ ਦਾ ਜੰਗਲ।
ਫਿਰ ਫੋਟੋ ਕਿਵੇਂ ਆਊਗੀ?
ਠੀਕ ਆ, ਇਹ ਕਰੂਜ਼ ਦੀ ਸਪੀਡ ਇੰਨੀ ਹੁੰਦੀ ਆ। ਤੇ ਸਾਹਮਣੇ ਦੇਖ ਸਕਦੇ ਜੀ ਪਹਾੜੀਆਂ ਬਿਲਕੁਲ ਦਰਿਆ ਦੇ ਨਾਲ ਨਾਲ ਖੜੀਆਂ। ਇਹ ਹੈਗਾ ਸਤਲੁਜ ਦਰਿਆ, ਹੈੱਡ ਵਰਕਸ ਰੋਪੜ। ਤੇ ਪਾਣੀ ਪੂਰਾ ਜ਼ੋਰਾਂ ਤੇ ਆ ਹੁਣ, ਕਿਉਂਕਿ ਬਰਸਾਤ ਪੈ ਰਹੀ ਆ ਉੱਪਰ ਪਹਾੜਾਂ ਤੇ। ਤੇ ਭਾਖੜੇ ਡੈਮ ਦੇ ਵੀ ਗੇਟ ਗੂਟ ਖੋਲ੍ਹੇ ਹੋਏ ਨੇ ਤੇ ਉਹਦੇ ਕਰਕੇ ਪਾਣੀ ਦਾ ਜਿਹੜਾ ਲੈਵਲ ਆ ਉੱਚਾ ਹੋਇਆ ਹੋਇਆ। ਐਮਾਜ਼ੋਨ ਦੇ ਜੰਗਲ ਆ ਗਏ। ਮਜ਼ਾ ਨਹੀਂ ਆਇਆ? ਇਹ ਇੰਨੀ ਕੁ ਸਪੀਡ ਹੁੰਦੀ ਇਹਦੀ। ਕਰੂਜ਼ ਆ ਇਹ। ਪਾਣੀ ਦੇਖੇ ਕਿੰਨਾ ਸਪੀਡ 'ਚ ਆ, ਪਾਣੀ ਬਹੁਤ ਸਪੀਡ 'ਚ ਆ। ਸਾਹਮਣੇ ਗੁਰਦੁਆਰਾ ਸਾਹਿਬ,
ਉਹ ਵਿਚਾਰੀ ਪੋਜ਼ ਬਣਾਈ ਖੜੀ ਆ।
ਗੁਰਦੁਆਰਾ ਟਿੱਬੀ ਸਾਹਿਬ।
ਐਵੇਂ ਨਹੀਂ, ਐਵੇਂ
ਯਾਰ, ਮੈਨੂੰ ਦੇਖਣ ਦੇ।
ਤੇ ਸਪੀਡ ਦੀ ਲਿਮਟ ਦੀ ਹੈ, 10 ਕੁ ਕਿਲੋਮੀਟਰ ਦੀ ਸਪੀਡ ਹੋਣੀ ਆ ਪਰ ਆਵਰ ਦੀ। ਸਲੋ ਚੱਲ ਰਿਹਾ ਬਿਲਕੁਲ ਹੀ, ਲੇਕਿਨ ਸਹੀ ਹੈ, ਇੰਜੋਇਮੈਂਟ ਹੋ ਰਿਹਾ ਪੂਰਾ ਤੇ ਸੇਫ ਵੀ ਹੈਗਾ ਇਹ, ਕਿਉਂਕਿ ਦਰਿਆ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੋਇਆ ਵਾ। ਦੂਜੀ ਸਪੀਡ ਬੋਟ ਵੀ ਮਿਲਦੀ ਆ ਤੇ ਦੂਜੀ ਸਿੰਗਲ ਪਰਸਨ ਵਾਲੀ ਵੀ ਮਿਲਦੀ ਆ। ਬਈ ਬਹੁਤ ਸੋਹਣੀ ਲੋਕੇਸ਼ਨ ਆ,
ਇਹ ਫੁੱਲ ਜਾਂਦਾ ਕਈ ਵਾਰ।
ਉਹਦਾ ਗੋਆ ਦੀ ਫੀਲਿੰਗ ਆ ਰਹੀ ਆ ਪੂਰੀ। ਹੈ ਆਪਣਾ ਰੋਪੜ ਆ ਇਹ, ਤੇ ਆਉਣਾ ਚਾਹੀਦਾ ਜ਼ਰੂਰ ਆਪਾਂ ਨੂੰ। ਬਈ ਫਸਟ ਟਾਈਮ ਆਇਆ ਇੱਥੇ ਤੇ ਬਹੁਤ ਵਧੀਆ ਚੀਜ਼ ਹੈ। ਫੈਮਿਲੀ ਦੇ ਨਾਲ ਜ਼ਰੂਰ ਆਓ, ਸੇਫ ਹੈ ਬਿਲਕੁਲ ਤੇ ਠੰਡੀ ਠੰਡੀ ਹਵਾ ਚੱਲ ਰਹੀ ਆ। ਹੁਣ ਆਉਣ ਦਾ ਫਾਇਦਾ ਏ ਬਰਸਾਤਾਂ 'ਚ, ਕਿਉਂਕਿ ਮੌਸਮ ਵੈਦਰ ਬਹੁਤ ਵਧੀਆ ਹੈ। ਤੇ ਸਾਹਮਣੇ ਪਹਾੜੀਆਂ
ਕਿੱਥੇ ਹੋ ਗਈ ਤੇਜ਼? ਕਿੱਥੇ ਹੋ ਗਈ ਤੇਜ਼? ਕਿੱਥੇ ਹੋ ਗਈ ਤੇਜ਼?
ਦੇਖ ਸਕਦੇ ਤੁਸੀਂ ਬਿਲਕੁਲ ਹੀ ਸਾਈਡਾਂ ਤੇ। ਤੇ ਬਹੁਤ ਸੋਹਣੀ ਰਾਈਡ ਹੈ ਜੀ, ਜ਼ਰੂਰ ਆਓ ਤੁਸੀਂ ਵੀ ਫੈਮਿਲੀ ਦੇ ਨਾਲ, ਸੇਫ ਹੈ ਬਿਲਕੁਲ ਤੇ ਬਹੁਤ ਵਧੀਆ ਵੈਦਰ ਹੈ। ਠੰਡ ਹੋਈ ਵੀ ਹੈ ਪੂਰੀ, ਚਿਲਡ ਪੂਰਾ, ਗਰਮੀ ਹੈ ਨਹੀਂ ਬਿਲਕੁਲ ਵੀ। ਦੇਖ ਸਕਦੇ ਤੁਸੀਂ ਐਮਾਜ਼ੋਨ ਦੇ ਜੰਗਲਾਂ ਦਾ ਭੁਲੇਖਾ ਪੈਂਦਾ ਸਾਈਡਾਂ ਤੇ। ਲਓ ਜੀ, ਬਹੁਤ ਹੀ ਪਿਆਰਾ ਇਹ ਹੈਗਾ ਜੀ ਦਰਿਆ ਸਤਲੁਜ ਰੋਪੜ।
ਤੇ ਲਓ ਜੀ, ਦੇਖ ਸਕਦੇ ਹੋ ਤੁਸੀਂ, ਚਾਰੇ ਪਾਸੇ ਹਰਿਆਲੀ ਹੈ। ਸਾਹਮਣੇ ਵੀ ਕਿਸ਼ਤੀਆਂ ਪਈਆਂ ਇੱਥੇ। ਉਸਤਾਦ, ਪਹਿਲੇ ਇੱਧਰ ਥਾ। ਇਹ ਕਿਸ਼ਤੀਆਂ ਕਾਹਦੇ ਪਈਆਂ ਇੱਥੇ ਹੈ ਉਸਤਾਦ? ਇਹ ਕਿਸ਼ਤੀਆਂ?
रोइंग क्लब है, बच्चे सीखते हैं।
ਅੱਛਾ। ਕਿਹੜਾ ਕਲੱਬ ਹੈ ਇਹ?
Rowing, rowing.
Rowing club. ਇਹ ਵੀ ਦਰਿਆ ਦੇ ਨਾਲ ਹੀ ਬਣਿਆ ਹੋਇਆ। ਮੋੜਤੀ ਹੈ ਕਰੂਜ਼, ਟਰਨ ਮਾਰਤਾ ਇਹਨੇ ਇੱਥੋਂ। ਦੇਖ ਸਕਦੇ ਤੁਸੀਂ ਦਰਿਆ ਕਿੰਨਾ ਚੌੜਾ ਏ, ਘੱਟੋ ਘੱਟ ਵੀ 2-3 ਕਿਲੋਮੀਟਰ ਲੰਬਾ ਹੋਣਾ ਚੌੜਾ। ਚਲੋ ਜੀ, ਮੌਸਮ ਬੜਾ ਸੋਹਣਾ ਹੈ ਅੱਜ, ਧੁੱਪ ਨਹੀਂ ਹੈਗੀ ਨਾ,
ਹਵਾ ਬਹੁਤ ਸੋਹਣੀ ਲੱਗ ਰਹੀ।
ਬਹੁਤ ਵਧੀਆ।
ਇਹਦੀ ਸਪੀਡ ਹੋਰ ਹੁੰਦੀ ਨਾ, ਫਿਰ ਜ਼ਿਆਦਾ ਮਜ਼ਾ ਆਉਂਦਾ।
ਹੈਂ?
ਸਪੀਡ ਘੱਟ ਹੈ।
ਸਪੀਡ ਇੰਨੀ ਹੁੰਦੀ ਕਰੂਜ਼ ਦੀ, ਮੈਨੂੰ ਤਾਂ ਵਧੀਆ ਲੱਗ ਰਹੀ ਹੈ ਸਪੀਡ ਇੰਨੀ। ਜ਼ਿਆਦਾ ਸਪੀਡ 'ਚ ਫਿਰ ਰਿਸਕੀ ਆ ਨਾ। ਆਹ ਚਾਬੀ ਪਾ ਲੈਣੀ ਦੇ। ਲਓ ਜੀ, ਦੇਖ ਰਹੇ ਆ ਤੁਸੀਂ ਬੋਟ ਕਲੱਬ ਰੋਪੜ ਤੇ ਕਰੂਜ਼ ਦੀ ਸੈਰ ਕਰਾਈ ਤੁਹਾਨੂੰ। ਤੇ ਆਲੇ ਦੁਆਲੇ ਦਾ ਵੈਦਰ, ਲੋਕੇਸ਼ਨ ਬਹੁਤ ਸੋਹਣੀ ਆ।
ਸਾਹਮਣੇ ਹੈੱਡ ਵਰਕਸ ਰੋਪੜ। ਇਹ ਹੈ ਜੀ ਬ੍ਰਿਜ ਸਤਲੁਜ ਦਰਿਆ ਦੇ ਉੱਤੇ, ਬਹੁਤ ਸੋਹਣਾ ਵਿਊ। ਤੇ ਪਾਣੀ ਕਹਿੰਦੇ ਬਹੁਤ ਡੂੰਘਾ ਹੋਇਆ ਵਾ ਇਹਦਾ, ਕਿਉਂਕਿ ਉੱਪਰ ਬਾਰਿਸ਼ਾਂ ਹੋ ਰਹੀਆਂ, ਉਹਦੇ ਕਰਕੇ ਪਾਣੀ ਵਧੇ ਹੋਏ ਆ ਦਰਿਆ ਦੇ।
ਆ ਗੋਗਲ ਲਾ ਕੇ ਫੋਟੋ ਖਿਚਾ।
ਇਹ ਗੋਗਲ ਵੱਡੀ ਚ ਟੋਪੀ ਗੋਗਲ ਵੱਡੀ।
ਇੱਥੇ ਉਹ ਹੁੰਦੀ ਹੈ ਨਾ ਪੈਰਾਗਲਾਈਡਿੰਗ।
ਚਲੋ ਜੀ, ਵਾਪਸ ਲੱਗੇ ਆਣ। ਆ ਸਾਹਮਣੇ ਲੱਗਣਾ ਕਰੂਜ਼, ਇੱਥੇ ਆ ਪਾਰਕਿੰਗ ਇਹਦੀ। ਸਾਹਮਣੇ ਸਵਾਰੀਆਂ ਹੋਰ ਆ ਗਈਆਂ, ਵੇਟ ਕਰ ਰਹੀਆਂ, ਦੇਖ ਸਕਦੇ ਹੋ ਤੁਸੀਂ। ਵਰਥ it ਹੈ, 150 ਰੁਪਇਆ ਕੋਈ ਜ਼ਿਆਦਾ ਨਹੀਂ ਹੈਗਾ ਪਰ ਪਰਸਨ, ਸਹੀ ਹੈ। ਇੱਥੇ ਬਰਡ ਸੈਂਚੁਰੀ ਵੀ ਹੈਗੀ ਆ ਨਾਲ। ਇਹ ਅਲੱਗ-ਅਲੱਗ ਤਰ੍ਹਾਂ ਦੇ ਪੰਛੀ ਆਉਂਦੇ ਇੱਥੇ ਹਰੇਕ ਸਾਲ। ਮੈਂ ਵੀਡੀਓ 'ਚ ਵੀ ਲੱਤੇ ਆ, ਤੁਸੀਂ ਦੇਖੇ ਹੋਣਗੇ ਵੀਡੀਓ 'ਚ। ਸਾਈਬੇਰੀਆ ਤੋਂ ਆਉਂਦੇ ਨੇ ਇੱਥੇ, ਰਸ਼ੀਆ ਤੋਂ ਹਰੇਕ ਸਾਲ ਆਉਂਦੇ ਨੇ ਗਰਮੀਆਂ ਦੇ ਵਿੱਚ। ਤੇ ਸਾਹਮਣੇ ਆਪਣਾ ਡੈਸਟੀਨੇਸ਼ਨ ਆ ਗਿਆ ਜੀ, ਕਰੂਜ਼ ਲੱਗਣਾ ਹੁਣ ਇੱਥੇ ਸਾਹਮਣੇ ਡੈਸਟੀਨੇਸ਼ਨ 'ਤੇ।
ਇਹਦਾ ਸਿਸਟਮ ਆ ਚਲਾਉਣ ਦਾ। ਤੇ ਪਹੁੰਚ ਗਏ ਜੀ ਆਪਾਂ। ਤੇ ਕਿਨਾਰੇ ਤੇ ਲੱਗੇ ਲੱਗਣ ਹੁਣ। ਇਹ ਸੀਗੀ 20 ਮਿੰਟ ਦੀ ਰਾਈਡ। 20 ਮਿੰਟ ਦਾ ਚੱਕਰ ਲਗਾਉਂਦੇ ਆ ਦਰਿਆ ਦੇ ਵਿੱਚ ਤੇ ਬਹੁਤ ਵਧੀਆ। ਲਓ ਜੀ, ਪਹੁੰਚ ਗਏ ਆਪਾਂ। ਸਾਹਮਣੇ ਕੈਫੇਟੇਰੀਆ ਬਣਿਆ ਹੋਇਆ ਤੇ ਪਾਰਕ ਹੈ, ਬਹੁਤ ਸੋਹਣਾ ਬਣਿਆ ਹੋਇਆ, ਸਵੇਰੇ ਸ਼ਾਮੀ ਸੈਰ ਕਰਨ ਵਾਸਤੇ ਬਹੁਤ ਵਧੀਆ ਲੋਕੇਸ਼ਨ ਤੇ ਹੈ। ਤੇ ਆਹ ਬ੍ਰਿਜ ਹੈ, ਨਾਲ ਇਹਦੇ ਟੱਚ ਹੋਊਗਾ ਹੁਣ ਜੱਟੀ ਦੇ ਨਾਲ, ਮਿੰਨੀ ਜੱਟੀ ਆ ਇਹ।
ਪਾਪਾ, ਮੈਨੂੰ ਬਾਹਰ ਆ ਦੇਖੋ, ਛੋਟੀ ਕਿੱਥੇ ਬੰਦ ਹੋਈ ਹੈ?
ਤੇ ਲਓ ਜੀ, ਲੱਗ ਗਿਆ ਕਿਨਾਰੇ ਤੇ, ਡੋਰ ਖੁੱਲ ਗਿਆ ਆਪਣਾ। ਚਲੋ।
ਜਾਓ ਜੀ, ਜਾਓ, ਜਾਓ।
ਇਹ ਸੀਗਾ ਜੀ ਕਰੂਜ਼, ਸੈਰ ਕਰਾਈ ਤੁਹਾਨੂੰ। 20 ਮਿੰਟ ਦਾ ਰਾਊਂਡ ਆ ਇਹਦਾ ਦਰਿਆ ਦੇ ਵਿੱਚ ਤੇ ਬਹੁਤ ਵਧੀਆ ਰਾਈਡ ਹੈ, ਸਮੂਥ ਚੱਲਦਾ ਬਿਲਕੁਲ ਹੀ। ਤੇ ਕਾਫੀ ਰਸ਼ ਹੈ ਅੱਜ ਸੰਡੇ ਕਰਕੇ। ਤੇ ਲਾਈਫ ਜੈਕਟਸ ਵੀ ਪਈਆਂ ਨੇ, ਇਹ ਦੂਜੀ ਸਪੀਡ ਬੋਟ 'ਚ ਪਾਉਣ ਵਾਸਤੇ ਨੇ, ਦੇਖ ਸਕਦੇ ਤੁਸੀਂ। ਬਹੁਤ ਸੋਹਣੀ ਜਗ੍ਹਾ ਤੇ ਬਣਿਆ ਹੋਇਆ। ਤੇ ਇਹ ਸੀਗੀ ਜੀ ਅੱਜ ਦੀ ਕਰੂਜ਼ ਦੀ ਸੈਰ। ਆਪਾਂ ਕਰੂਜ਼ ਦੀ ਸੈਰ ਕੀਤੀ ਹੈ ਰੋਪੜ ਬੋਟ ਕਲੱਬ ਦੇ ਵਿੱਚ। ਤੇ ਤੁਸੀਂ ਵੀ ਜ਼ਰੂਰ ਆਓ ਆਪਣੀ ਫੈਮਿਲੀ ਦੇ ਨਾਲ, ਬਹੁਤ ਵਧੀਆ ਏ, ਇੰਜੋਏ ਪੂਰਾ ਹੁੰਦਾ ਏ ਤੇ ਕੋਈ ਰਿਸਕ ਨਹੀਂ ਹੈਗਾ। ਤੇ ਹੁਣ ਮੌਸਮ ਬਹੁਤ ਵਧੀਆ ਹੈ, ਹੁਣ ਜ਼ਰੂਰ ਆਓ ਬਰਸਾਤਾਂ ਦੇ ਦਿਨਾਂ 'ਚ। ਤੇ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਤੁਹਾਡਾ ਬਹੁਤ ਬਹੁਤ, ਰੱਬ ਰਾਖਾ।